ਕਿਹਾ ਕਿ ਤੁਸੀਂ ਜਾਓ ਫਿਰ ਤੁਸੀਂ ਕਰ ਲਓ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸ ਤਰ੍ਹਾਂ
ਧਮਕਾਉਣ ਦੀ ਕੋਸ਼ਿਸ਼ ਕੀਤੀ। 5 ਤਰੀਕ ਨੂੰ ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਕੀ ਸੀਐਮ ਸਾਹਿਬ ਨੇ ਕਿਹਾ ਕਿ ਜਾਓ ਜੋ ਕਰ ਲਓ ਜੋ ਕਰਨਾ
ਹਾਂ ਕਹਿਤਾ ਜਾਓ 5 ਤਰੀਕ ਨੂੰ ਕਰ ਲਓ ਫਿਰ ਇਹ ਤਾਂ ਕਹਿ ਕੇ ਗਏ ਹੋ ਮ- ਜਿਹੜੀ ਜਿਹੜੀਆਂ ਗੱਲਾਂ ਸਹਿ ਦੇ ਕੇ ਚਲੇ ਗਏ ਜਾਓ ਫਿਰ ਕਰ ਲਓ 5 ਤਰੀਕ ਨੂੰ ਫਿਰ
ਨਹੀਂ ਜਿਹੜੀਆਂ ਮੰਗਾਂ ਨੇ ਹੁਣ ਉਹ ਵੀ ਨਹੀਂ ਮੈਂ ਮੰਨਦਾ।
ਰਾਜਲ ਜੀ ਅੱਛਾ ਖੇਤੀਬਾੜੀ ਮੰਤਰੀ ਵੀ ਸੀ, ਖੇਤੀਬਾੜੀ ਮੰਤਰੀ ਹੋ ਰਹੇ
ਮੀਟਿੰਗ ਕੀ ਰਹਿ ਗਿਆ ਜੋ ਹੋਇਆ ਸੀ ਉਹ ਸਭ ਕੁਝ ਗਿਆ ਖੇਤੀ ਮੰਤਰੀ ਵੀ ਸੀ, ਜਿਹੜਾ ਐਨ ਆਰ ਆਈ ਮੰਤਰੀ ਆ ਉਹ ਵੀ ਸੀ, ਸਾਰੇ ਸੀਗੇ। ਔਰ ਜਿ- ਜਿਸ ਤਰ੍ਹਾਂ ਪ੍ਰਵੋਕ ਹੋਇਆ, ਮੈਨੂੰ ਤਾਂ ਇਸ ਗੱਲ ਤੇ ਅਫਸੋਸ ਹੈ ਵੀ ਚੀਫ ਮਿਨਿਸਟਰ ਸਟੇਟ ਦਾ ਉਹ ਇੰਨੀ ਛੇਤੀ ਇੰ- ਇੰਨਾ ਨਿੱਕੀ ਜਿਹੀ ਗੱਲ ਤੇ ਪ੍ਰਵੋਕ ਹੋ ਜਾਏ ਕੋਈ ਗੱਲ ਗੱਲ ਹੋਈ ਨਹੀਂ।
ਸਰਕਾਰ ਰਾਜੇਵਾਲ ਸਾਹਿਬ ਸਰ
ਓਵਰਆਲ ਓਵਰਆਲ ਕਿੰਨੀਆਂ ਮੰਗਾਂ ਤੇ ਚਰਚਾ
ਚੰਗੀ ਭਲੀ ਡਿਸਕਸ਼ਨ ਚੱਲਦੀ ਸੀ
ਰਾਜੇਵਾਲ ਸਾਹਿਬ, ਸਰਕਾਰ ਤੇ ਕਹਿੰਦੀ ਕਿਸਾਨ ਹਿਮਾਇਤੀ ਹੈ, ਅਸੀਂ ਕਿਸਾਨਾਂ ਦੀ ਗੱਲ ਸੁਣਦੇ ਹਾਂ, ਕਿਸਾਨ
ਕਿੰਨੀਆਂ ਮੰਗਾਂ ਤੇ ਚਰਚਾ ਹੋਈ ਹੈ ਜੀ
ਨਹੀਂ ਸ- ਫਿਰ ਆ ਆ ਹਮਾਇਤ ਹੈ।
ਹਿਮਾਇਤੀ
ਬ- ਕੋਈ ਗੱਲ ਪ੍ਰਵੋਕ ਹੋਣ ਵਾਲੀ ਹੋਈ ਨਹੀਂ ਬਿਲਕੁਲ। ਇਹ ਅਸੀਂ ਇੱਕ ਇੱਕ ਮੁੱਦੇ ਤੇ ਬਹਿਸ ਕਰ ਰਹੇ ਸੀ ਬੜੀ ਵਧੀਆ ਬਹਿਸ ਹੋ ਰਹੀ ਸੀ ਬੜਾ ਖੁਸ਼ਗਵਾਰ ਮਾਹੌਲ 'ਚ ਬਹੁਤ ਸਾਰੇ ਮੁੱਦੇ ਨੇ ਜਿਹੜੇ ਉਹਨਾਂ ਨੇ ਬਹੁਤ ਡੀਪਲੀ ਡਿਸਕਸ ਕੀਤੇ
ਜਾਣ ਬੁੱਝ ਕੇ ਜਾਣ ਖੁਸ਼ਗਵਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ
ਕਹਿ ਕੇ ਕੀ ਗਏ ਹੈ
ਹਾਲੇ ਅੱਧਾ ਮੈਮੋਰੰਡਮ ਨਹੀਂ ਸੀ ਡਿਸਕਸ ਹੋਇਆ। ਉਹ ਕਹਿ- ਕਹਿੰਦੇ ਵੀ ਮੇਰੀ ਅੱਖ ਦੀ ਪ੍ਰੋਬਲਮ ਹੈ, ਮੈਂ ਜਾਣਾ ਹੈ। ਤੇ ਫਿਰ ਉੱਥੋਂ ਉਹਨਾਂ ਨੇ ਕਿਹਾ ਪੰਜ ਨੂੰ ਕੀ ਕਰੋਗੇ? ਅਸੀਂ ਹਾਲੇ ਜਵਾਬ ਨਹੀਂ ਕੋਈ ਦਿੱਤਾ, ਉਹ ਫਿਰ ਗੁੱਸੇ 'ਚ ਆ ਗਏ।
ਤੇ ਉਹਨਾਂ ਨੇ ਇਹ ਵੀ ਇਹ ਵੀ ਇਹ ਵੀ ਇਹ ਵੀ ਕਿਹਾ ਕਿ ਜੋ ਕਰਨਾ
ਅੱਛਾ ਹੁਣ ਜਿੱਦਾਂ ਪੰਜ ਨੂੰ
ਇਹ ਤਾਂ ਚੀਫ ਦੇਖੋ ਚੀਫ ਮਿਨਿਸਟਰ ਨੇ ਨਹੀਂ, ਉਹਨਾਂ ਨੇ ਕਿਹਾ ਪੰਜ ਨੂੰ ਕਰ ਲਓ ਫਿਰ ਜੋ ਕਰਨਾ ਕਰ ਲਓ
ਕਰ ਲੋ ਇਹ ਵੀ ਕਿਹਾ ਕਿ ਜੋ ਕਰਨਾ ਕਰ ਲੋ।
ਮਤਲਬ
ਜੋ ਅ, ਅ, ਪੰਜ ਨੂੰ ਕਰ ਲਓ ਔਰ ਚੀਫ ਮਿਨਿਸਟਰ ਨੂੰ ਇਹ ਸ਼ੋਭਾ ਨਹੀਂ ਦਿੰਦਾ।
ਜੋ ਕਰ ਲੋ ਨਹੀਂ ਕਿਹਾ ਤੁਸੀਂ ਪੰਜ ਨੂੰ ਕਰ ਲਓ
ਵਜ੍ਹਾ ਕੀ ਲੱਗਦੀ ਹੈ ਐਵੇਂ ਜਾਣ ਦੀ?
ਉਹ- ਇਹ ਉਹ ਜਾਣੇ।
ਚੰਡੀਗੜ੍ਹ ਦੇ ਵਿੱਚ ਜੇ ਹੁਣ ਤੁਸੀਂ ਪੰਜ ਤਰੀਕ ਕਰਨੀ ਹੈ, ਜੇ ਤੁਹਾਨੂੰ ਰੋਕਣਗੇ ਉਸ ਤੋਂ ਬਾਅਦ ਤੁਹਾਡਾ ਕੀ ਅੱਗੇ ਰਹੇਗਾ?
ਕੋਈ ਕੋਈ ਸਹਿਮਤੀ ਕੋਈ ਸਹਿਮਤੀ ਨਹੀਂ ਬਣੀ ਰਾਜੇਵਾਲ ਸਾਹਿਬ ਕੋਈ ਕਿਸੇ ਮ- ਮੰਗ ਦੇ ਉੱਪਰ ਸਹਿਮਤੀ ਨਹੀਂ ਬਣੀ, ਕਿੰਨੀਆਂ ਮੰਗਾਂ ਤੇ ਚਰਚਾ?
ਮੈਂ ਕਿਹਾ ਜੀ ਜਦੋਂ ਜ- ਅਖੀਰ 'ਚ ਇਹ ਕਹਿ ਗਿਆ ਜੋ ਡਿਸਕਸ ਹੋਏ ਉਹ ਸਾਰਾ ਗਿਆ ਫਿਰ ਹੁਣ ਕੀ ਸਹਿਮਤੀ ਤੁਹਾਨੂੰ ਦੱਸੀਏ ਸਹਿਮਤੀ ਬਣੀ ਬਹੁਤ ਸਾਰੀਆਂ ਤੇ ਕਈ ਚੀਜ਼ਾਂ ਤੇ ਡਿਸਕਸ ਹੋਏ, ਪਰ ਹੁਣ ਉਹ ਸਾਰਾ ਕੁਝ ਮਿੱਟੀ ਪਾ ਗਿਆ
ਨਹੀਂ ਤੁਹਾਨੂੰ ਰੋਕ
ਕਿ ਗਏ ਕਿਹੜੇ ਇਸ਼ੂ ਤੇ ਨੇ ਰਾਜੇਵਾਲ ਸਾਹਿਬ
ਉਹਦੇ ਤੇ ਜਾਂਦਾ ਐ ਤਾਂ ਕਦੇ ਦੇ- ਅਸੀਂ ਦੇਖੋ ਸਾਰੀ ਲਾਈਫ ਦੇਖਦੇ ਰਹੇ ਚੀਫ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ, ਗੱਲਬਾਤ ਕਰਦੇ ਰਹੇ ਹਮੇਸ਼ਾ, ਪਰ ਮੈਨੂੰ ਅੱਜ ਪਹਿਲਾ ਐਕਸਪੀਰੀਅੰਸ ਹੈ ਵੀ ਇੱਕ ਚੀਫ ਮਿਨਿਸਟਰ ਇੰਨਾ ਛੇਤੀ ਹਾਈਪਰ ਹੋ ਕੇ ਗੁੱਸੇ 'ਚ ਭੱਜ ਜੇ ਡੈਲੀਗੇਸ਼ਨ ਨੂੰ ਛੱਡ ਕੇ।
ਰਾਜੇਵਾਲ ਸਾਹਿਬ ਹਾਈਪਰ ਹਾਈਪਰ ਕਿਹੜੀ ਗੱਲ ਤੋਂ ਹੋਏ ਨੇ
ਕਿਹੜੀ ਗੱਲ ਤੋਂ ਨਾਰਾਜ਼ਗੀ ਕਿਹੜੀ
ਪਤਾ ਹੀ ਨਹੀਂ ਕੋਈ ਗੱਲ ਗੱਲ ਤਾਂ ਕੋਈ
ਨਹੀਂ ਕੋਈ ਇਸ਼ੂ
ਸਾਡੇ ਤਾਂ ਸਮਝ ਨਹੀਂ ਆਈ ਕੋਈ
ਸਾਡੇ ਤਾਂ ਸਮਝ ਹੀ ਨਹੀਂ ਆਈ ਗੁੱਸੇ 'ਚ ਕਿਉਂ ਆਇਆ ਉਹ ਇਹੀ ਤਾਂ
ਉਹ ਤਾਂ ਸਿਰਫ ਇਹੀ ਕਰਦਾ ਸੀਗਾ ਵੀ 5 ਤਰੀਕ ਦਾ ਕੀ ਕਰੋਗੇ।
ਹੁਣ ਹੁਣ ਪੰਜ।
ਪੰਜ ਤਰੀਕ।